ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਮਿੱਤਰੋ, ਕਬੂਤਰ ਉਡਾਏ ਐ ਬੱਚੇ, ਤੇ ਦਿਖਾਉਂਦੇ ਆ ਤੁਹਾਨੂੰ। ਤੇ ਬਾਕੀ ਛੋਟੇ ਬੱਚੇ ਬਿਠਾਤੇ ਆ ਛਤਰੀਆਂ ਤੇ, ਜਿਹੜੇ ਨਵੇਂ ਸੀ ਉਹ ਤੇ ਹੋਰ ਦਿਖਾਉਂਦੇ ਆ ਮਿੱਤਰੋ ਤੁਹਾਨੂੰ। ਲਓ ਜੀ ਮਿੱਤਰੋ, ਰਾਤ ਪੈ ਗਿਆ ਸੀ ਮੀਂਹ ਤੇ ਛੋਟੇ ਬੱਚੇ ਬਿਠਾਏ ਹੋਏ ਛਤਰੀਆਂ ਤੇ, ਤੇ ਬਾਕੀ ਬੱਚੇ ਉਡਾਤੇ ਆਏ ਫਿਰਦੇ ਐ। ਤੇ ਜਿਹੜੇ ਬੱਚੇ ਬਿਮਾਰ ਸੀ ਤਿੰਨ, ਇਹ ਇੱਧਰ ਕੱਢ ਲਏ ਆ, ਇਹਨਾਂ ਨੂੰ ਕਰਾਂਗੇ ਦਵਾਈ ਦੇ ਦਈਏ ਹੁਣ। ਤੇ ਬਾਕੀ ਇਹ ਕਬੂਤਰ ਹੀ ਆ, ਤੇ ਕਬੂਤਰ ਇਹਨਾਂ ਨੂੰ ਉੱਪਰ ਲਿਜਾ ਕੇ ਛੱਡ ਦਈਏ। ਤੇ ਛੋਟੇ ਬੱਚੇ ਉੱਪਰ ਬਿਠਾਤੇ ਆ, ਤੇ ਦੋ ਬੱਚੇ ਹੋਰ ਲਿਆਂਦੇ ਆ ਨਵੇਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਲੇ ਉੱਪਰ ਹੀ ਬੈਠੇ ਆ ਛਤਰੀਆਂ ਤੇ। ਚਾਰ ਦੋ ਛੇ ਬੱਚੇ ਨਵੇਂ ਬਿਠਾਏ ਹੋਏ ਆ, ਤੇ ਬਾਕੀ ਬੱਚੇ ਉੱਡ ਰਹੇ ਆ ਇਹ ਫਿਰਦੇ। ਇਹਨਾਂ ਨੂੰ ਉਡਣ ਦੇਵਾਂਗੇ ਤੇ ਇਹਨਾਂ ਨੂੰ ਕਬੂਤਰ ਅਤੇ ਕਬੂਤਰੀ ਨੂੰ ਲੈ ਕੇ ਚੱਲਦੇ ਆ ਮਿੱਤਰੋ ਉੱਪਰ। ਉੱਪਰ ਦਿਖਾਈਏ ਤੁਹਾਨੂੰ। ਹਾਂਜੀ ਬਾਈ ਮਿੱਤਰੋ, ਤੇ ਡੋਲੀ ਕੱਢਤੀ ਸੀ ਆਪਾਂ ਨੇ ਖੁੱਡੇ ਚੋਂ ਬਾਹਰ, ਤੇ ਇਹਦੀ ਸਫਾਈ ਕਰਕੇ ਹੁਣ ਸਾਈਡ ਤੇ ਲਾ ਦਾਂਗੇ ਕਿਤੇ। ਜੇ ਇੱਕ ਅੱਧੀ ਜੋੜੀ ਲਾਣੀ ਹੋਈ ਤਾਂ ਲਾ ਦਾਂਗੇ, ਨਹੀਂ ਤਾਂ ਇੱਦਾਂ ਵੀ ਸਰ ਜੂਗਾ, ਕੋਈ ਚੱਕਰ ਨਹੀਂ। ਬੱਚੇ ਵਾਧੂ ਹੋ ਗਏ। ਤੇ ਬਾਕੀ ਖੁੱਡੇ 'ਚ ਹੋ ਗਈ ਹੈ ਸਫਾਈ ਬਾਈ, ਦੋ ਰਹਿ ਗਈਆਂ, ਇਹ ਵੀ ਬਾਹਰ ਕੱਢ ਦਾਂਗੇ ਜਦੋਂ ਬੱਚੇ ਪਲ ਗਏ। ਤੇ ਬਾਕੀ ਕਬੂਤਰ ਬੈਠੇ ਐ ਐਨ ਓਕੇ। ਇਹਨਾਂ ਚੋਂ ਵਿੱਚ ਕਈ ਕਬੂਤਰ ਆਪਾਂ ਨੇ ਚੁਕਾ ਵੀ ਦੇਣੇ, ਬੱਚੇ ਪਲ ਗਏ ਜਿਨ੍ਹਾਂ ਦੇ ਬੱਚੇ ਪਲਵਾਉਣ ਲਈ ਰੱਖੇ ਹੋਏ ਸੀ, ਹੈ ਚੰਗੇ ਤੇ ਚੁਕਾ ਦੇਣੇ। ਬਸ ਹੁਣ ਛਾਂਟੀ ਮਾਰ ਕੇ ਉਹੀ ਰੱਖਣੇ ਆ। ਤੇ ਬਾਕੀ ਕਰਦੀ ਆ ਮਿੱਤਰੋ ਸਫਾਈ ਹੁਣ। ਹਾਂਜੀ ਲੋ ਬਾਈ ਮਿੱਤਰੋ, ਤੇ ਡੋਲੀ ਦੀ ਕਰਤੀ ਆ ਸਫਾਈ ਸ਼ੁਰੂ, ਤੇ ਗੰਨ ਨਾਲ ਐਨ ਬਿਲਕੁਲ ਸਾਫ਼ ਕਰਕੇ ਰੱਖ ਲਾਂਗੇ, ਤੇ ਧੋ ਸੁਕਾ ਕੇ ਐਨ ਇੱਥੇ ਹੀ ਰੱਖ ਦਾਂਗੇ ਇਹਨਾਂ, ਸੁੱਕ ਜੂਗੀ ਜਦੋਂ ਫਿਰ ਇਹਨੂੰ ਅੰਦਰ ਕਰਾਂਗੇ ਸੈੱਟ। ਤੇ ਖੁੱਡੇ ਵੀ ਦੋਨੋਂ ਸਾਫ਼ ਕਰਨੇ ਆ, ਤੇ ਬੱਚੇ ਬੈਠ ਕੇ ਚਾਰ ਫਿਰਦੇ ਆ। ਠੀਕ ਹੈ ਜੀ। ਲੋ ਜੀ ਮਿੱਤਰੋ, ਸਾਫ਼ ਕਰਕੇ ਰੱਖ ਦਾਂਗੇ। ਤੇ ਬਾਕੀ ਖੁੱਡੇ ਖੱਡੇ ਵੀ ਸਾਫ਼ ਕਰਨੇ ਆ, ਆ ਬਾਹਰ ਤੋਂ ਸਾਫ਼ ਕਰਕੇ ਸਾਰਾ ਸਾਰੀ ਸੈਟਿੰਗ ਕਰਨੀ ਹੈ। ਤੇ ਪਹਿਲਾਂ ਡੋਲੀ ਸਾਫ਼ ਕਰ ਲਈਏ ਮਿੱਤਰੋ, ਤੇ ਬਾਕੀ ਕੰਮ ਫੇਰ ਕਰਾਂਗੇ। ਕੱਪੜਾ ਲਾਏ ਤਾਂ ਕਿ ਕਬੂਤਰ ਨਾ ਬਾਹਰ ਆਵੇ, ਵੱਡੇ ਕਬੂਤਰ ਹੈ, ਜਾਲ ਵੀ ਖੁੱਲ੍ਹਾ ਹੀ ਕਿਤੇ ਉੱਡ ਜਾਵੇ। ਤੇ ਬਾਕੀ ਮਿੱਤਰੋ ਕਰਦੇ ਆ ਸਫਾਈ ਸ਼ੁਰੂ, ਤੇ ਸਾਫ਼ ਕਰਕੇ ਰੱਖ ਦਾਂਗੇ ਡੋਲੀ। ਲਓ ਜੀ, ਚੱਲ ਵੀ ਕਰਨ, ਐਨ ਸਾਫ਼ ਕਰਕੇ ਰੱਖ ਦਾਂਗੇ।
ਧੋ ਲਈਏ ਮਿੱਤਰੋ ਹੁਣ ਡੋਲੀ, ਤੇ ਫਿਰ ਬੱਚੇ ਬੁੱਚੇ ਲਾ ਕੇ ਜੋੜੀਆਂ ਜੇ ਲਾਣੀ ਹੋਈਆਂ ਇੱਕ ਦੋ ਹੋਰ, ਤੇ ਫਿਰ ਮਿੱਤਰੋ ਉਸ ਤੋਂ ਬਾਅਦ ਡੋਲੀ ਨੂੰ ਰੰਗ ਕਰ ਦਾਂਗੇ ਦੋਨੋਂ ਡੋਲੀਆਂ ਨੂੰ ਅੱਗੇ ਜਾ ਕੇ ਦੀਵਾਲੀ ਤੋਂ ਬਾਅਦ, ਕਿਉਂਕਿ ਦੀਵਾਲੀ ਤੱਕ ਟਾਈਮ ਹੈ ਨਹੀਂ। ਤੇ ਕਰ ਲਈਏ ਮਿੱਤਰੋ ਮਾੜੀ ਮਾੜੀ ਗਿੱਲੀ, ਤੇ ਫਿਰ ਕਰਦੇ ਆ ਮਿੱਤਰੋ ਸਾਫ਼। ਆ ਦੇਖੋ ਐਨ ਧੋ ਹੋ ਜਾਣੀ ਸਵਾਰ ਕੇ। ਹਾਂਜੀ ਲੋ ਬਾਈ ਮਿੱਤਰੋ, ਤੇ ਡੋਲੀ ਦੀ ਕਰਤੀ ਆ ਮਿੱਤਰੋ ਐਨ ਸਫਾਈ, ਡੋਲੀ ਬਣ ਗਈ ਐ ਨਵੀਂ। ਤੇ ਰੰਗ ਰੁੰਗ ਜਦੋਂ ਵੱਜ ਗਿਆ ਇਹਦੇ ਤੇ ਇਹਨੇ ਬਣ ਜਾਣਾ ਐਨ ਵਧੀਆ। ਲੋ ਬਈ ਮਿੱਤਰੋ ਕਰੋ ਚੈੱਕ, ਡੋਲੀ ਐਨ ਬਣਾਤੀ ਮਿੱਤਰੋ ਵਧੀਆ, ਐਨ ਧੋ ਸਵਾਰ ਕੇ ਰੱਖਤੀ ਆ। ਹੁਣ ਸੁੱਕੀ ਜਾਊਗੀ, ਪਈ ਰਹੂਗੀ ਦੋ ਦਿਨ ਇੱਥੇ। ਇਹਦੇ ਤੇ ਪਹਿਲਾਂ ਆਪਾਂ ਮਾਰਾਂਗੇ ਰੇਗਮਾਰ ਜਦੋਂ ਰੰਗ ਕਰਨਾ ਹੋਇਆ, ਫਿਲਹਾਲ ਤਾਂ ਹਲੇ ਕਰਨਾ ਨਹੀਂ। ਰੇਗਮਾਰ ਮਾਰ ਕੇ ਮਿੱਤਰੋ ਫਿਰ ਰੰਗ ਮਾਰਾਂਗੇ, ਫਿਰ ਇਹਦੇ ਤੇ ਰੰਗ ਖੜਨਾ ਨਹੀਂ, ਉਤਰ ਜਾਣਾ। ਆ ਦੇਖੋ ਪਹਿਲਾਂ ਇਹਦੇ ਨੀਚੇ ਦਾ ਡਾਰਕ ਬਲੂ ਜਿਹਾ ਕਲਰ, ਤੇ ਫਿਰ ਮਾਰਿਆ ਸਕਾਈ ਬਲੂ। ਗੰਨ ਨੇ ਸਾਰਾ ਉਤਾਰ ਤੇ ਮਿੱਤਰੋ, ਐਨ ਸੋਹਣੀ ਬਣ ਗਈ ਡੋਲੀ ਹੁਣ। ਤੇ ਬਸ ਹੁਣ ਟਰੇਆਂ ਵੀ ਧੋ ਲਈਏ, ਟਰੇਆਂ ਬਣਾਵਾਂਗੇ ਨਵੀਆਂ ਇਹ ਡੋਲੀ ਦੀਆਂ, ਕਿਉਂਕਿ ਟਰੇਆਂ ਗਲੀਆਂ ਪਈਆਂ ਮਿੱਤਰੋ ਸਾਰੀਆਂ। ਫਿਲਹਾਲ ਹਰੇ ਜਿੰਨੀ ਦੇਰ ਸਰਦਾ ਸਾਰਾਂਗੇ, ਤੇ ਫਿਰ ਦੇਖਦੇ ਆ ਨਵੀਆਂ ਬਣਾ ਲਾਂਗੇ। ਬਾਕੀ ਓਕੇ ਆ। ਬੱਚੇ ਉੱਠ ਖੜੇ, ਪਤਾ ਨਹੀਂ ਕਿਆ ਹੋਇਆ, ਦਿਖਾ ਦਈਏ, ਨਿਗਾਹ ਮਰਾ ਦਈਏ। ਆ ਬੈਠੇ। ਤੇ ਠੀਕ ਹੈ ਮਿੱਤਰੋ, ਟਰੇਆਂ ਵੀ ਧੋ ਲਈਏ, ਫਿਰ ਖੁੱਡਿਆਂ ਦੀ ਸਫਾਈ ਕਰਨੀ ਹੈ, ਕੰਮ ਬਹੁਤ ਹੈ। ਤੇ ਸ਼ਾਮ ਨੂੰ ਫਿਰ ਆਪਾਂ ਨੇ ਜਾਣਾ ਹੁੰਦਾ ਏ। ਤੇ ਬਾਕੀ ਓਕੇ ਹੈ ਮਿੱਤਰੋ। ਹਾਂਜੀ ਲੋ ਬਾਈ ਮਿੱਤਰੋ, ਤੇ ਖੁੱਡਿਆਂ ਦੀ ਕਰਤੀ ਹੈ ਸਫਾਈ, ਖੁੱਡੇ ਕਰਤੇ ਇੱਕਦਮ ਸਾਫ਼, ਤੇ ਵਿੱਚ ਮਾਰਦੀ ਹੈ ਵਿਕਰੋਨ ਦੀ ਸਪਰੇਅ। ਤੁਸੀਂ ਦੇਖ ਸਕਦੇ ਹੋ ਗਿੱਲੇ ਹੋਏ ਵੇ ਹੈ, ਸਪਰੇਅ ਮਾਰੀ ਹੈ ਮਿੱਤਰੋ। ਤੇ ਕਬੂਤਰ ਆ ਗਏ ਸੀ ਅੰਦਰ, ਇਹਨਾਂ ਨੂੰ ਕੱਢ ਦਈਏ ਬਾਹਰ। ਤੇ ਲੋ ਬਈ ਮਿੱਤਰੋ, ਕਬੂਤਰ ਕੱਢਤੇ ਆ ਸਾਰੇ ਬਾਹਰ, ਅੰਦਰ ਸੁੱਕੇ ਤੋਂ ਬਾਅਦ ਖੁੱਡਿਆਂ 'ਚ ਵਾੜ ਦਾਂਗੇ। ਤੇ ਬਾਕੀ ਚੈੱਕ ਕਰੋ ਮਿੱਤਰੋ, ਖੁੱਡੇ ਐਨ ਹੋ ਗਏ ਸਾਫ, ਫੱਟੀਆਂ ਫੁੱਟੀਆਂ ਨੀਚੇ ਸਫਾਈ ਕਰਤੀ ਹੈ ਸਾਰੇ, ਐਨ ਵਧੀਆ ਹਵਾਦਾਰ ਹੋ ਜੂਗੇ। ਤੇ ਬਾਕੀ ਸਪਰੇਅ ਸਪਰੂ ਮਾਰ ਕੇ ਐਨ ਬਣ ਗਏ ਆ, ਓਕੇ ਆ ਕੰਮ। ਤੇ ਬਾਕੀ ਅੰਦਰ ਇੱਕ ਵਾਰ ਸੁੱਕ ਜਾਣ ਤੋਂ, ਕਬੂਤਰ ਖੋਲੇ ਵੇ ਆ ਬਾਹਰ, ਤੇ ਬਾਹਰ ਵੀ ਸਫਾਈ ਕਰਤੀ ਹੈ, ਸਾਰਾ ਸਾਫ਼ ਕਰਤੇ ਆ ਮਿੱਤਰੋ। ਤੇ ਡੋਲੀ ਵੀ ਸਾਫ਼ ਹੋ ਗਈ ਹੈ, ਤੇ ਰਹਿ ਗਿਆ ਖੁੱਡਾ ਇੱਕ ਤੇ ਇੱਕ ਨੀਚੇ ਵਾਲੇ ਜਾਲ, ਦੋ ਚੀਜ਼ਾਂ ਰਹਿ ਗਈਆਂ ਸਾਫ਼ ਕਰਨੇ ਨੂੰ, ਇਹ ਵੀ ਸਾਫ਼ ਕਰ ਦਾਂਗੇ। ਤੇ ਬਾਕੀ ਖੁੱਡਾ ਅੰਦਰ ਉਹ ਸੁੱਕ ਜਾਣ ਦੋ, ਹਵਾ ਲੱਗ ਲੈਣ ਦੋ, ਤੇ ਫਿਰ ਕਬੂਤਰਾਂ ਨੂੰ ਕਰ ਦਾਂਗੇ ਅੰਦਰ। ਤੇ ਨਾਲ ਲੱਗਦੀ ਦੂਸਰਾ ਖੁੱਡਾ ਸਾਫ਼ ਕਰ ਦਾਂਗੇ, ਉਹਦੇ 'ਚ ਵੀ ਵਿਕਰੋਨ ਦੀ ਸਪਰੇਅ ਮਾਰ ਦਾਂਗੇ ਨਾਲ ਲੱਗਦੀ।
ਤੇ ਬਸ ਫਿਰ ਬੱਚੇ ਤਾਰਨੇ ਆ ਮਿੱਤਰੋ ਛਤਰੀਆਂ ਤੋਂ ਨੀਚੇ। ਬਾਕੀ ਕਬੂਤਰ ਚੁਗਣ ਲੱਗੇ ਹੋਏ ਆ ਬਾਹਰ, ਰੋਡ ਰੂਡ ਰੂੜੀ ਰੱਖੀ ਹੋਈ ਹੈ, ਖਾਣ ਤੋਂ ਇਹਨਾਂ ਨੂੰ ਦਾਣਾ ਪਾਣੀ ਤੇ ਓਕੇ ਆ ਮਿੱਤਰੋ। ਬਾ ਕਰ ਦਈਏ ਫਿਰ ਦੂਸਰਾ ਖੁੱਡਾ ਵੀ ਸਾਫ਼। ਹਾਂਜੀ, ਲੋ ਬਾਈ ਮਿੱਤਰੋ, ਕਬੂਤਰੀਆਂ ਵੀ ਕੱਢਤੀਆਂ ਸੀ ਤੇ ਬੱਚੇ ਬਾਹਰ, ਤੇ ਇਹਨਾਂ ਦੇ ਵੀ ਖੁੱਡੇ ਦੀ ਕਰਤੀ ਹੈ ਸਫਾਈ, ਤੇ ਉੱਪਰ ਵਾਲੇ ਸੈਟਅਪ ਦੀ ਆਪਣੇ ਦੀ ਸਾਰੇ ਦੀ ਸਫਾਈ ਹੋ ਗਈ ਹੈ ਡਨ। ਤੇ ਤਾਕੀ ਕਰ ਦਾਂਗੇ ਖੁੱਲੀ, ਛੱਡ ਦਾਂਗੇ ਹਲੇ। ਤੇ ਕਬੂਤਰਾਂ ਨੂੰ ਕਰਦੇ ਆ ਕਬੂਤਰੀਆਂ ਨੂੰ ਬੰਦ। ਪਹਿਲਾਂ ਕਰ ਲਈਏ, ਢੱਕ ਦਈਏ ਮਿੱਤਰੋ, ਇੱਥੇ ਤੋਂ ਬੰਦ ਕਰ ਦਈਏ, ਕਿਤੇ ਇੱਥੋਂ ਬਾਹਰ ਨਿਕਲ ਜਾਵੇ ਕੋਈ। ਤੇ ਕਰ ਦਈਏ ਮਿੱਤਰੋ ਸਾਰੇ ਜਾਨਵਰਾਂ ਨੂੰ ਬੰਦ, ਤੇ ਇੱਥੇ ਵੀ ਝਾੜੂ ਮਾਰ ਦਾਂਗੇ, ਕੱਲ ਨੂੰ ਕਰਾਂਗੇ ਬਾਕੀ ਦਾ ਮਿੱਤਰੋ। ਹੁਣ ਥੱਕ ਗਏ ਐ, ਸਾਰਾ ਕੰਮ ਹੋ ਗਿਆ, ਉਹ ਚੱਕਣਾ ਰਹਿੰਦਾ ਏ ਹਲੇ। ਸਾਰਾ ਚੱਕ ਚੁੱਕ ਕੇ ਹਲਕਾ ਹਲਕਾ ਮਾੜਾ ਮੋਟਾ ਜਿਹਾ ਝਾੜੂ ਮਾਰ ਦਾਂਗੇ ਇੱਥੇ, ਤੇ ਬਾਕੀ ਓਕੇ ਆ ਮਿੱਤਰੋ। ਕਰ ਦਈਏ ਕਬੂਤਰਾਂ ਨੂੰ ਬੰਦ, ਤੇ ਸਫਾਈ ਹੋ ਗਈ ਆ ਸਾਰੀ ਕੰਪਲੀਟ। ਹਾਂਜੀ, ਲੋ ਬਈ ਮਿੱਤਰੋ, ਕਰਤੇ ਆ ਬੱਚੇ ਬੰਦ ਛਤਰੀਆਂ ਤੋਂ, ਤੋਂ ਹੁਣ ਡੋਲੀ 'ਚ ਪਾ ਕੇ ਰੱਖ ਦਾਂਗੇ, ਬਿਠਾ ਦਾਂਗੇ, ਬੈਠੇ ਰਹੋਗੇ ਡੋਲੀਆਂ 'ਚ, ਧੁੱਪ ਲੱਗਦੀ ਰਹੂਗੀ। ਤੇ ਇਹ ਹੈ ਮਿੱਤਰੋ ਦੋ ਨਵੇਂ ਬੱਚੇ ਗੁਰਦੇਵ ਵਾਲੇ, ਜਿਹੜੇ ਆਪਾਂ ਕਹਿੰਦੇ ਸੀ ਪਿਓਰ ਭੈਣ ਭਾਈ ਦੇ, ਯਾਨੀ ਕਿ ਇਹ ਡੱਬੇ ਦੇ ਭਾਈ। ਜਿਹੜਾ ਇਹ ਡੱਬਾ ਏ, ਇਹ ਅਣਗਿੱਝੇ ਹੀ ਰੱਖ ਲੈਣੇ ਮਿੱਤਰੋ, ਉਡਾਉਣੇ ਨਹੀਂ ਆਪਾਂ ਨੇ, ਨਸਲ ਨੂੰ ਰੋਕਣੇ ਆ ਇਹ। ਤੇ ਲੋ ਬਾਈ ਮਿੱਤਰੋ, ਤੇ ਬਾਕੀ ਵੀ ਇਹਨਾਂ ਦੇ ਨਾਲ ਦੇ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਕਰ ਦਈਏ ਬੰਦ। ਬੰਦ ਕਰਕੇ ਡੋਲੀ 'ਚ ਰੱਖ ਦਈਏ ਮਿੱਤਰੋ, ਕਰ ਦਈਏ ਬੰਦ, ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਹਾਂਜੀ, ਲੋ ਬਈ ਮਿੱਤਰੋ, ਬਸ ਇਹ ਜਾਲ ਰਹਿ ਗਿਆ ਸਾਫ਼ ਕਰਨਾ, ਤੇ ਬਾਕੀ ਉੱਪਰ ਸਾਰੇ ਖੁੱਡਿਆਂ ਦੀ ਸਫਾਈ ਹੋ ਗਈ ਹੈ। ਉੱਪਰ ਡਨ ਹੈ, ਕੰਪਲੀਟ ਹੈ ਕੰਮ, ਤੇ ਇਹ ਇਹਨਾਂ ਦੀ ਸਫਾਈ ਰਹਿ ਗਈ, ਇਹਨਾਂ ਦੀ ਵੀ ਕਰ ਦਾਂਗੇ ਕੱਲ ਨੂੰ ਜਾਂ ਰਾਤ ਰੂਤ ਨੂੰ। ਤੇ ਬਾਕੀ ਬੱਚੇ ਕਰਤੇ ਆ ਡੋਲੀਆਂ 'ਚ, ਧੁੱਪ ਲੱਗਣ ਦੋ ਇਹਨਾਂ ਨੂੰ, ਬੈਠੇ ਰਹਿਣ ਦੋ ਇੰਨਾ। ਤੇ ਬਾਕੀ ਇੱਕ ਬੱਚਾ ਉੱਡ ਗਿਆ ਸੀ, ਇਹ ਫਿਰਦਾ ਏ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਉੱਪਰੋਂ ਸਮਾਨ ਲੈ ਆਈਏ, ਤਾਰ ਲਿਆਈਏ ਨੀਚੇ ਜਿਹੜਾ ਰਹਿੰਦਾ ਸੀ, ਤੇ ਫਿਰ ਰੋਟੀ ਪਾਣੀ ਖਾਈਏ ਮਿੱਤਰੋ, ਟਾਈਮ ਹੋ ਗਿਆ ਬਹੁਤ ਜ਼ਿਆਦਾ। ਤੇ ਲਓ ਬਈ ਮਿੱਤਰੋ, ਆ ਗਏ ਆ ਬਾਹਰ ਦੇ ਗਮਲੇ ਨਵੇਂ ਲਏ ਐ, ਚੱਲਦੇ ਆ ਉੱਪਰ। ਤੇ ਡੋਲੀ ਡੂਲੀ ਸਾਫ਼ ਹੈ ਮਿੱਤਰੋ, ਟਰੇਆਂ ਸਾਫ਼ ਕਰਤੀਆਂ, ਸਾਰਾ ਕੁਝ ਸਾਫ਼ ਕਰਤੇ ਆਏ ਆਪਾਂ ਨੇ ਤਕਰੀਬਨ। ਤੇ ਹੁਣ ਆਪਣਾ ਰਹਿ ਗਿਆ ਇੱਕ ਕੰਮ, ਇਹ ਰੱਖਣਾ ਰਹਿ ਗਿਆ ਬਸ। ਤੇ ਬਾਕੀ ਇਹ ਸਮਾਨ ਸਾਰਾ ਨੀਚੇ ਦਾ ਏ, ਇਹ ਨੀਚੇ ਲੈ ਚੱਲਦੇ ਆ ਇੱਕ ਟਾਪਾ, ਤੇ ਬਾਕੀ ਸਮਾਨ ਉੱਪਰ ਦਾ ਏ ਤਕਰੀਬਨ। ਤੇ ਬਾਕੀ ਇਹ ਟੋਕਰੀਆਂ ਟੋਕਰੀਆਂ ਵੀ ਗੇਰ ਦਾਂਗੇ, ਨਵੀਆਂ ਲਿਆਵਾਂਗੇ ਅਗਲੇ ਸਾਲ। ਤੇ ਬਾਕੀ ਓਕੇ ਹੈ ਮਿੱਤਰੋ, ਬੱਚਾ ਉੱਡਦਾ ਫਿਰਦਾ, ਤੇ ਠੀਕ ਹੈ ਮਿੱਤਰੋ। ਹਾਂਜੀ, ਲੋ ਬਾਈ ਮਿੱਤਰੋ, ਬੱਚਾ ਆ ਕੇ ਬੈਠ ਗਿਆ ਜੀ ਛਤਰੀ ਤੇ, ਤੇ ਬਾਕੀ ਖੁੱਡੇ ਨੂੰ ਵੀ ਲੱਗ ਲਈ ਹੈ ਜਾਲ 'ਚ ਧੁੱਪ। ਅੱਧੇ ਘੰਟੇ ਤੱਕ ਬੱਚਿਆਂ ਨੂੰ ਕਰ ਦਾਂਗੇ ਬੰਦ ਅੰਦਰੇ। ਠੀਕ ਹੈ ਜੀ। ਤੇ ਬਾਕੀ ਓਕੇ ਆ ਮਿੱਤਰੋ, ਅੱਧੇ ਘੰਟੇ ਤੱਕ ਕਰਦੇ ਆ ਬੱਚਿਆਂ ਨੂੰ ਬੰਦ ਤੇ ਉਸ ਤੋਂ ਬਾਅਦ ਪਾ ਦਾਂਗੇ ਕਬੂਤਰਾਂ ਨੂੰ ਦਾਣੇ, ਇੰਨਾ ਹੋਰ ਧੁੱਪ ਲੱਗ ਲੂਗੀ। ਤੇ ਠੀਕ ਹੈ ਮਿੱਤਰੋ, ਬਾਕੀ ਬੱਚੇ ਬੈਠੇ ਐ ਓਕੇ। ਤੇ ਕਮੈਂਟ ਕਰਕੇ ਦੱਸਿਓ ਤੇ ਪਿਓਰ ਵਾਲੇ ਬੱਚੇ ਕਿਵੇਂ ਦੇ ਲੱਗੇ। ਇੱਕ ਤਾਂ ਇਹ ਹੈ, ਇੱਕ ਉਹ ਪਿੱਛੇ ਹੈ ਪੂਰੇ ਪੋਟੇ ਵਾਲਾ ਆ ਬੈਠਾ, ਇਹ ਦੋਨੋਂ ਹੈ। ਦੱਸਿਓ ਕਮੈਂਟ ਕਰਕੇ ਮਿੱਤਰੋ ਕਿਵੇਂ ਲੱਗੇ। ਹਾਂਜੀ, ਲੋ ਬਾਈ ਮਿੱਤਰੋ, ਕਰ ਦਈਏ ਕਬੂਤਰਾਂ ਨੂੰ ਬੰਦ। ਠੀਕ ਹੈ ਜੀ। ਤੇ ਲਓ ਬਾਈ ਮਿੱਤਰੋ, ਖੋਲਤੀਆਂ ਇਹ ਟਾਕੀਆਂ, ਕਰ ਦਈਏ ਬੰਦ। ਲਓ ਜੀ ਮਿੱਤਰੋ, ਨੀਚੇ ਵਾਲੇ ਖਾਨੇ 'ਚ ਉੱਦਾਂ ਚਲੇ ਗਏ ਤੇ ਇਹਨਾਂ ਨੂੰ ਫੜ ਫੜ ਕੇ ਕੱਢ ਦਿੰਦੇ ਆ। ਲਓ ਬਈ ਮਿੱਤਰੋ, ਕਰਤੇ ਆ ਬੰਦ ਦੋ ਖਾਨਿਆਂ 'ਚ ਤੇ ਬਾਕੀ ਨੀਚੇ ਵਾਲਾ ਵੀ ਖੋਲ ਦਿੰਦੇ ਆ ਜਿਹੜੇ ਬਿਮਾਰ ਤੇ। ਲਓ ਜੀ, ਇਹਨਾਂ ਨੂੰ ਵੀ ਕਰਤੇ ਆ ਬੰਦ। ਇਹ ਰਹਿ ਗਿਆ ਇੱਕ ਬਿਮਾਰ, ਇਹਨੂੰ ਵਿੱਚੇ ਬੈਠਾ ਰਹਿਣ ਦਾਂਗੇ, ਡੋਲੀ ਦਿਓ, ਕੋਈ ਚੱਕਰ ਨਹੀਂ। ਬਾਕੀ ਇਹਨਾਂ ਨੂੰ ਕਰ ਦਈਏ ਬੰਦ। ਚਲ। ਲਓ ਵੀ ਮਿੱਤਰੋ, ਰਸਤੇ ਆ ਬੰਦ। ਹੈ। ਲਓ ਜੀ, ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਦਾਣੇ ਪਾ ਦਈਏ ਕਬੂਤਰਾਂ ਨੂੰ ਤੇ ਡਨ ਹੈ। ਹਾਂਜੀ, ਲੋ ਬਾਈ ਮਿੱਤਰੋ, ਆ ਗਏ ਸੀ ਉੱਪਰ ਤੇ ਕਬੂਤਰਾਂ ਨੂੰ ਪਾਤੇ ਆ ਦਾਣੇ ਤੇ ਜੋੜਾ ਵੀ ਖੋਲਤੇ ਆਏ ਬਾਹਰ ਤੇ ਇੱਧਰ ਵੀ ਪਾਤੇ ਆ ਦਾਣੇ ਤੇ ਦੂਸਰੀ ਸਾਈਡ ਵੀ ਪਾਤੇ ਆ ਦਾਣੇ। ਤੇ ਬਾਕੀ ਖੁੱਡਿਆਂ ਦੀ ਸਫਾਈ ਕਰਤੀ ਸੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ। ਠੀਕ ਹੈ ਜੀ। ਬਾਕੀ ਬੱਚੇ ਫਿਰਦੇ ਐਨ ਵਧੀਆ ਓਕੇ ਪਲ ਰਹੇ ਆ। ਬਸ ਇਹ ਵੀ ਪਲ ਗਏ, ਇਹ ਵੀ ਖਾਨੇ ਇੱਥੋਂ ਤੋਂ ਚੱਕ ਦਾਂਗੇ। ਬਾਕੀ ਕਬੂਤਰ ਕਰੋ ਮਿੱਤਰੋ ਚੈੱਕ ਆਪਣੇ, ਕਬੂਤਰ ਐਨ ਤੰਦਰੁਸਤ ਹੈ। ਪੀਲੀ ਇੱਟ ਕੁੱਟੀ ਹੋਈ ਹੈ, ਉਹ ਪਈ ਹੈ ਬਾਹਰ ਇਹਦੇ ਵਿੱਚ ਟੋਕਰੀ ਵਿੱਚ, ਇਹ ਵੀ ਹੁਣ ਇੱਧਰ ਹੀ ਪਾ ਦਾਂਗੇ ਕਬੂਤਰਾਂ ਨੂੰ। ਤੇ ਜਿਹੜੇ ਇਹ ਪਾਣੀ ਵਾਲੀ ਬਿੱਠਾਂ ਮਾਰਦੇ ਆ ਥੋੜੀ ਬਹੁਤੀਆਂ, ਇਹ ਵੀ ਨਾਲ ਲੱਗਦੀ ਸੈੱਟ ਕਰ ਕਰ ਜੂਗੇ ਇਹ। ਤੇ ਠੀਕ ਹੈ ਮਿੱਤਰੋ, ਜੇ ਅੱਜ ਦਾ ਵਲੌਗ ਵਧੀਆ ਲੱਗੇ ਤਾਂ ਆਪਣੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਨਾਲ। ਧੰਨਵਾਦ।